ਨਮਸਕਾਰ ਜੀ, welcome Samana Today news. Shri Ram Lala ਪਰਾਣ ਪ੍ਰਤਿਸ਼ਠਾ ਨੂੰ ਲੈ ਕੇ ਅੱਜ ਰਮਾਇਣ ਜੀ ਦੇ ਪਾਠ ਰਖਾਏ ਗਏ। ਅੱਜ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਵਿਖੇ ਅਯੋਧਿਆ ਵਿੱਚ ਰਾਮ ਮੰਦਿਰ ਦੀ ਸਥਾਪਨਾ ਨੂੰ ਲੈ ਕੇ ਸਥਾਨਕ ਧਰਮ ਮਹਾਵੀਰ ਦਲ ਵੱਲੋਂ ਰਮਾਇਣ ਜੀ ਦੇ ਪਾਠ ਰਖਵਾਏ ਗਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮਹਾਰਾਣੀ ਪਰਨੀਤ ਕੌਰ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਕਿਹਾ ਕਿ ਅੱਜ ਬਹੁਤ ਵੱਡਾ ਪਵਿੱਤਰ ਦਿਨ ਹੈ ਅਤੇ ਮੈਂ ਸਾਰੇ ਲੋਕਾਂ ਨੂੰ ਵਧਾਈ ਦਿੰਦੀ ਹਾਂ, ਵਿਸ਼ੇਸ਼ ਤੌਰ ਤੇ ਰਮੇਸ਼ ਗਰਗ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ। ਮੈਂ ਕੁੰਭ ਜਾ ਕੇ ਆਈ ਹਾਂ, ਬੜਾ ਮਨ ਪ੍ਰਸੰਨ ਹੋਇਆ। ਵੱਖ-ਵੱਖ ਵਿਦਵਾਨ ਪੰਡਤਾਂ ਵੱਲੋਂ ਅੱਠ ਪੰਡਾਲ ਬਣਾ ਕੇ ਰਮਾਇਣ ਜੀ ਦੇ ਪਾਠ ਕੀਤੇ ਗਏ। ਮਹਾਰਾਣੀ ਪਰਨੀਤ ਕੌਰ ਨੇ ਕਿਹਾ ਕਿ ਦਿੱਲੀ ਵਿੱਚ ਭਾਜਪਾ ਦੀ ਸਰਕਾਰ ਬਣੇਗੀ। ਇਸ ਮੌਕੇ ਹਰਮੇਸ਼ ਡਕਾਲਾ, ਸੁਰਿੰਦਰ ਖੇੜਕੀ, ਵਿਨੋਦ ਸਿੰਗਲਾ ਅਤੇ ਰਜਤ ਗੋਇਲ ਨੇ ਦੱਸਿਆ ਕਿ ਵੱਡੀ ਐਲਈਡੀ ਲਗਾ ਕੇ ਰਾਮ ਮੰਦਰ ਜੀ ਦੇ ਦਰਸ਼ਨ ਕਰਵਾਏ ਜਾ ਰਹੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੈਂ ਜਰਾ ਮਾਈਕ ਕਰ ਲੈਂਦਾ, ਫਿਰ ਵਾਈਟ ਰਹੇਗਾ।
बाद में करेंगे, बाद में कर ले, फिर बाद में करेंगे।
ਹਾਂਜੀ, ਸਾਰੇ ਆਪਣੇ
Thank you.
ਹਾਂਜੀ, ਇਸ ਕੈਮਰੇ ਦੇਖੋ।
उनका भी जहाँ पर पहुंचने पर welcome. और हमारे इस श्री राम प्रभु जी के
ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਭੂਖ ਹੋਏ ਵਾਚਾਲ ਪੰਗੋ ਚੜਹੀ ਗਿਰਿਵਰ ਗਹਨ, ਜਾਸ ਕਿਰਪਾ ਸੋ ਦਇਆਲੁ ਦਰਉ ਸਕਲ ਕਲਿਮਲ ਦਹਨ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਨੀਲ ਸਰੋਰ ਸ਼ਾਮਲ ਤਰਨ ਅਰਨ ਬਾਰਿਜ ਨਯਨ, ਕਰਹੂੰ ਸੋ ਮਮ ਉਰ ਧਾਮ ਸਦਾ ਸ਼ੀਰੀ ਸਾਗਰ ਸ਼ਯਨ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ।
महारानी प्रनीत कौर जी का विशेष रूप से सम्मान रूप से देकर सम्मानित किया जा रहा है।
अब मैं संस्था के सरपरस्त रमेश बाबू जी को बेनती करूंगा कि महारानी प्रनीत कौर जी का।
ਆਪਣਾ ਪੂਰੀ ਪੂਰੀ ਸਾਰੀ ਆਪਣੀ ਪੂਰੀ ਪੂਰੀ ਜ਼ੋਰ ਲਾ ਰਹੇ ਨੇ। ਇਸ ਦੇ ਉੱਤੇ ਅੱਜ ਮੈਂ ਜਿਸ ਮਕਸਦ ਲਈ ਆਈ, ਇਹਦੇ ਵਿੱਚ ਮੈਂ ਪੋਲਿਟਿਕਸ ਨਹੀਂ ਕਰਨਾ ਚਾਹੁੰਦੀ, ਪਰ ਤੁਸੀਂ ਪੁੱਛ ਲਿਆ, ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਵਧੀਆ ਤਰੀਕੇ ਦੇ ਨਾਲ ਬੀਜੇਪੀ ਲੜ ਰਹੀ ਹੈ ਉੱਥੇ ਔਰ ਸਾਨੂੰ ਪੂਰੀ ਆਸ ਹੈ ਕਿ ਉਹ ਸੱਤਾ 'ਚ ਆਉਣਗੇ।
ਪੰਜਾਬ ਦੇ ਵਿੱਚ
ਇੱਕ ਇਨਸੀਡੈਂਟ ਦੱਸਿਆ ਹੈ, ਇਹ ਇਹੀ ਜ਼ਾਹਿਰ ਕਰਦਾ ਹੈ ਕਿ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਸਾਡਾ ਕਾਨੂੰਨੀ ਸਿਚੁਏਸ਼ਨ ਹੈ ਇੱਥੇ, ਉਹਦੇ ਕਿੰਨੀ ਬੁਰੀ ਹਾਲਤ ਹੈਗੀ ਹੈ। ਔਰ ਜੇ ਇਸੇ ਤਰ੍ਹਾਂ ਗੁੰਡਾ ਰਾਜ ਐਮ ਐਲ ਏਆਂ ਵੱਲੋਂ ਚੱਲਦਾ ਰਿਹਾ ਤਾਂ ਮੇਰੇ ਖਿਆਲ 'ਚ ਸਾਨੂੰ ਪੰਜਾਬ ਦੇ ਵਿੱਚ ਜਿਹੜਾ ਆਮ ਨਾਗਰਿਕ ਹੈ ਉਹਦੇ ਉੱਤੇ ਤਾਂ ਬੀਤ ਹੀ ਰਹੀ ਹੈ, ਜਿਹੜਾ ਸਰਕਾਰੀ ਨਾਗਰਿਕ ਵੀ ਹੈ ਜੇ ਉਹਦੇ ਉੱਤੇ ਵੀ ਇਹ ਬੀਤਣ ਲੱਗ ਪਈ ਤਾਂ ਬਹੁਤ ਮੁਸ਼ਕਿਲ ਹੋਏਗੀ ਇਸ ਸੂਬੇ ਨੂੰ ਤਰੱਕੀ ਦੀ ਲੀਹਾਂ ਤੇ ਚੱਲਣ ਦੇ ਲਈ।
ਮਾਨ ਸਾਹਿਬ, ਅੱਜ ਕੇ ਸਮੇਂ ਦੇ ਵਿੱਚ ਮੰਨ ਲਓ ਪਾਣ
ਇਹਦੇ ਉੱਤੇ ਮੈਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਹੱਲੇ ਉਹਨਾਂ ਦੀਆਂ ਇਲੈਕਸ਼ਨਾਂ ਹੋਣੀਆਂ ਨੇ, ਉਹ ਨਵੇਂ ਸਿਰੋਂ ਆਪਣਾ ਕਰ ਰਹੇ, ਸਾਡੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਅਸੀਂ ਨਵੇਂ ਸਿਰੋਂ ਆਪਣੀ ਜਿਹੜੀ ਮੈਂਬਰਸ਼ਿਪ ਹੈ ਕਰ ਰਹੇ ਹਾਂ। ਇੰਨਾ ਹੀ ਕਹਿ ਸਕਦੀ ਹਾਂ ਕਿ ਜਿਉਂ-ਜਿਉਂ ਸਮਾਂ ਬੀਤ ਰਿਹਾ ਹੈ, ਤਿਉਂ-ਤਿਉਂ ਬੀਜੇਪੀ ਅੱਗੇ ਵੱਧ ਰਹੀ ਹੈ। ਕਰੋੜ ਕਹਿੰਦੇ ਥੇ ਕਿ ਪਹਿਲਾ ਦਿਨ ਸੀ ਸ਼ਾਹੀ ਇਸ਼ਨਾਨ ਵਾਲਾ ਔਰ ਹੁਣ ਤਾਂ ਕਹਿੰਦੇ ਬਹੁਤ ਜ਼ਿਆਦਾ ਹੋ ਗਏ। ਤਾਂ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਆਪਣੇ ਆਪ ਨੂੰ ਕਿ ਮੈਨੂੰ ਵੀ ਇੱਕ ਮੌਕਾ ਮਿਲਿਆ ਕਿ ਇਸ ਉਸ ਦਿਨ ਦੇ ਉੱਤੇ ਮੈਂ ਉੱਥੇ ਜਾ ਸਕੀ।
ਮਾਨ।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਅੱਜ ਸਮਾਣੇ ਦੇ ਅੰਦਰ ਰਾਮ ਲੱਲਾ ਜੀ ਦਾ ਔਰ ਬਾਲਾ ਜੀ ਦਾ ਮੰਦਿਰ ਸਥਾਪਨਾ ਦਿਵਸ ਅੱਜ ਦਾ ਦਿਨ ਹੈ ਅੱਜ, ਔਰ ਅੱਜ ਸਮਾਣੇ ਦੇ ਅੰਦਰ ਅਗਰਵਾਲ ਧਰਮਸ਼ਾਲਾ 'ਚ ਰਮਾਇਣ ਸ਼ੁਰੂ ਕੀਤੀ ਗਈ ਹੈ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਸ਼ਹਿਰ ਨਿਵਾਸੀਆਂ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪਿਛਲੇ ਸਾਲ ਪੰਜ ਸੌ ਸਾਲ ਦੇ ਬਾਅਦ ਰਾਮ ਮੰਦਿਰ ਦਾ ਉਦਘਾਟਨ ਅੱਜ ਬਾਈ ਜਨਵਰੀ ਨੂੰ ਹੋਇਆ ਸੀ। ਉਸ ਉਪਲਕਸ਼ ਦੇ ਵਿੱਚ ਸਾਲ ਦੇ ਬਾਅਦ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਵੱਲੋਂ ਪਿਛਲੇ ਸਾਲ ਵੀ ਰਾਮ ਰਥ ਯਾਤਰਾ ਦਾ ਸਾਰੀ ਸੰਸਥਾ ਦੇ ਸਹਿਯੋਗ ਦੇ ਨਾਲ ਆਯੋਜਨ ਕੀਤਾ ਗਿਆ ਸੀ। ਇਸ ਸਾਲ ਸਮੂਹਿਕ ਰਮਾਇਣ ਜੀ ਦੇ ਪਾਠ ਅਗਰਵਾਲ ਧਰਮਸ਼ਾਲਾ ਦੇ ਵਿੱਚ ਰੱਖੇ ਗਏ ਹੈ, ਜਿਹਦੇ 'ਚ ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਸਾਰੀਆਂ ਸੰਸਥਾਵਾਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ, ਇਸ ਲਈ ਅਸੀਂ ਸਾਰੇ ਸਮਾਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।